ਪਹਿਲਾਂ ਜੀ ਆਏ ਹੋਏ ਸਾਰੇ ਨਿਊਜ਼ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਸਟਰੀਆ ਤੋਂ ਜਰਨੀ ਮੇਰੀ ਜਿਹੜੀ ਆ 7 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਤਕਰੀਬਨ 5 ਮਹੀਨੇ ਮੈਨੂੰ ਲੱਗ ਗਏ ਇੱਥੇ ਤੱਕ ਪਹੁੰਚਦੇ ਆ, ਕਿਉਂਕਿ ਮਿਸ਼ਨ ਇਹ ਸੀਗਾ ਕਿ ਕੰਟਰੀਜ਼ ਜਿਹੜੀਆਂ ਉਹ ਕ੍ਰਾਸ ਨਹੀਂ ਕਰਨੀਆਂ, ਕੰਟਰੀਜ਼ ਨੂੰ ਐਕਸਪਲੋਰ ਕਰਦੇ ਆਉਣਾ। ਸੋ ਸਾਰੀਆਂ ਜਿਹੜੀਆਂ ਕੰਟਰੀਜ਼ ਨੂੰ ਉਹਨਾਂ ਨੂੰ ਐਕਸਪਲੋਰ ਕਰਦੇ ਕਰਦੇ ਅੱਜ ਆਪਾਂ 5 ਮਹੀਨਿਆਂ ਬਾਅਦ ਆਪਣੀ ਜਿਹੜੀ ਆ ਜਨਮ ਭੂਮੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਸ ਜਗ੍ਹਾ ਤੇ ਆਪਾਂ ਪਹੁੰਚੇ ਆ ਤੇ ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ। ਤੋ ਬਹੁਤ ਆਨੰਦ ਆ ਰਿਹਾ ਜੀ। ਤੇ ਜਰਨੀ ਜਿਹੜੀ ਹੈ ਮੇਰੀ ਇਹ ਤਕਰੀਬਨ 12 ਮੁਲਕਾਂ ਨੂੰ ਐਕਸਪਲੋਰ ਕਰਕੇ 13ਵੇਂ ਮੁਲਕ ਦੇ ਵਿੱਚ ਪਹੁੰਚੀ ਆ। 12 ਮੁਲਕ ਕਿਹੜੇ ਕਿਹੜੇ ਸਨ? ਆਸਟਰੀਆ ਤੋਂ ਆਪਾਂ ਸ਼ੁਰੂ ਕੀਤਾ, then Switzerland, Italy, Slovenia, Croatia, Bosnia, Montenegro, Albania, Greece, Turkey, Iran, Pakistan ਤੇ ਆਪਣਾ ਇੰਡੀਆ। ਸੋ ਇੱਥੋਂ ਤੱਕ ਜਰਨੀ ਆਪਣੀ ਜਿਹੜੀ ਹੈ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਪਹੁੰਚ ਗਈ ਹੈ ਜੀ।
ਸਰ, ਕੀ ਮਿਸ਼ਨ ਲੈ ਕੇ ਸ਼ੁਰੂ ਕੀਤੀ ਜਰਨੀ ਤੇ ਇਹ ਨਾਲ ਤੁਹਾਡੇ ਸਾਥੀ ਕੌਣ ਸਨ?
ਸਾਥੀ ਤੇ ਬਸ ਸਤਿਗੁਰੂ ਸਾਹਿਬ ਮਹਾਰਾਜ ਜੀ ਆਪ ਜੀ ਸਨ। ਵਿੱਚ ਵਿੱਚ ਜੁਆਇਨ ਜ਼ਰੂਰ ਕੀਤਾ ਕੁਝ ਮਿੱਤਰਾਂ ਨੇ, ਜਿੱਦਾਂ ਜਿੱਦਾਂ ਮੈਂ ਵੱਧਦਾ ਗਿਆ ਆਪਣੀ ਜਰਨੀ ਵੱਲ ਤੇ ਕੁਛ ਨਾ ਕੁਛ ਸੱਜਣ ਮਿੱਤਰ ਜਿਹੜੇ ਆ ਉਹ ਜੁਆਇਨ ਕਰਦੇ ਗਏ। ਐਂਡ ਮਿਸ਼ਨ ਕੀ ਸੀਗਾ ਜੀ, ਇਹ ਜਰਨੀ ਦਾ ਖਿਆਲ ਜਿਹੜਾ ਮਾਈਂਡ ਦੇ ਵਿੱਚ ਆਇਆ ਸੀਗਾ ਉਹ ਸੀਗਾ ਕਿ ਯਾਰ ਜਿੱਦਾਂ ਸਾਡੇ ਸਾਰਿਆਂ ਦੇ ਜ਼ਿਹਨ 'ਚ ਹੁੰਦਾ ਕਿ ਤਾਰੋਂ ਪਾਰ ਕੀ ਆ, ਲਾਈਕ ਪਾਕਿਸਤਾਨ 'ਚ ਕੀ ਆ। ਸੋ ਮਨ ਦੇ ਵਿੱਚ ਇਹ ਸੀਗਾ ਕਿ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨੇ ਆ, ਬਟ ਦਰਸ਼ਨ ਕਰਨੇ ਆ ਤੇ ਜਾਣਾ ਬਾਏ ਰੋਡ। ਇਹ 2 ਸਾਲ ਪਹਿਲਾਂ ਖਿਆਲ ਆਇਆ ਸੀ ਤੇ ਬਸ ਇਹੋ ਮਿਸ਼ਨ ਸੀਗਾ ਜੀ ਦਰਸ਼ਨਦਾਰ ਕਰਨ ਦਾ। ਤੇ ਸੈਕੰਡ ਸੀਗਾ ਕਿ ਜਿਹੜੀ ਵੀ ਕੰਟਰੀ ਲੰਘ ਕੇ ਜਾਣੀ ਆ, ਹਰ ਇੱਕ ਕੰਟਰੀਜ਼ ਨੂੰ ਐਕਸਪਲੋਰ ਕਰਨਾ। ਤੋ ਇਹੋ ਮਿਸ਼ਨ ਸੀਗਾ ਜੀ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਮਿਸ਼ਨ ਜਿਹੜਾ ਸਾਡਾ ਉਹ ਕਾਮਯਾਬ ਹੋਇਆ, ਦਰਸ਼ਨ ਦੀਦਾਰ ਵੀ ਬੜੀ ਚੜ੍ਹਦੀ ਕਲਾ ਨਾਲ ਹੋ ਗਏ ਤੇ ਸਾਰੀਆਂ ਕੰਟਰੀ ਜਿਹੜੀਆਂ ਐਕਸਪਲੋਰ ਵੀ ਹੋ ਗਈਆਂ।
ਤੇ ਸਰ, ਕੰਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ, ਮਤਲਬ ਕਿਵੇਂ ਕੋਆਪਰੇਟ ਕੀਤਾ ਸਾਰਿਆਂ ਨੇ ਜੀ?
ਪਹਿਲੀ ਦੀ ਗੱਲ ਹੈ ਕਿ ਜਿੰਨੇ ਵੀ ਜਿਹੜੇ ਬਾਰਡਰਸ ਨੇ ਮੈਂ ਕ੍ਰਾਸ ਕੀਤੇ ਨੇ, ਸਾਰੇ ਵੈਲਕਮਿੰਗ ਸਨ, ਜਿੰਨੇ ਵੀ ਆਫੀਸਰ ਸਨ। ਸੋ ਕਿਸੇ ਵੀ ਮੈਨੂੰ ਕਿਸੇ ਵੀ ਬਾਰਡਰ ਤੇ ਕਿਸੇ ਵੀ ਮੁਲਾਜ਼ਮਾਂ ਵੱਲੋਂ ਜਾਂ ਗੌਰਮੈਂਟ ਦੇ ਆਫੀਸਰਾਂ ਵੱਲੋਂ ਕੋਈ ਦਿੱਕਤ ਨਹੀਂ ਆਈ। ਸਪੈਸ਼ਲੀ ਜਦੋਂ ਮੈਂ ਆਪਣੀ ਕੰਟਰੀ ਦੇ ਵਿੱਚ ਆਇਆ, ਬਹੁਤ ਕਮਾਲ ਦਾ welcome ਕੀਤਾ ਸਾਡੀ ਇੰਡੀਅਨ ਗੌਰਮੈਂਟ ਨੇ। ਸੋ ਬਹੁਤ ਵਧੀਆ ਮਹਿਸੂਸ ਹੋਇਆ ਜੀ।
ਤੇ ਬਾਕੀ ਸਫ਼ਰ ਦੇ ਵਿੱਚ ਮਤਲਬ ਜਿਹੜੇ ਆਮ ਕੰਟਰੀਆਂ ਸੀ ਉਹਨਾਂ ਦੇ ਵਿੱਚ ਕਿਵੇਂ, ਮਤਲਬ ਉਹਨਾਂ ਦਾ ਕੋਆਪਰੇਸ਼ਨ ਕਿਸ ਤਰ੍ਹਾਂ ਦੀ ਰਹੀ, ਕਿ ਜਿਸ ਤਰ੍ਹਾਂ ਤੁਸੀਂ ਕਿਤੇ ਰਸਤਾ ਪੁੱਛਣਾ ਕਿਸੇ ਨੂੰ ਜਾਂ ਕੋਈ?
ਪਹਿਲਾਂ ਤਾਂ ਮੈਂ ਮੋਂਟੇਨੇਗਰੋ ਦੀ ਗੱਲ ਦੱਸਣਾ, ਇੱਕ ਕੰਟਰੀ ਸੀਗੀ, ਉੱਥੇ ਮੈਂ ਕੁਛ ਰਸਤਾ ਜਿਹੜਾ ਉਹ ਮਿਸ ਕਰ ਗਿਆ ਸੀਗਾ। ਸੋ ਇੱਕ ਮੁਲਾਜ਼ਮ ਮੇਰੇ ਕੋਲ ਆਏ ਨੇ, ਉਹ ਕਹਿੰਦੇ ਵੀ ਤੁਹਾਨੂੰ ਕੋਈ ਹੈਲਪ ਚਾਹੀਦੀ ਆ। ਸੋ ਤਕਰੀਬਨ ਉਹਨਾਂ ਨੇ 10 ਕਿਲੋਮੀਟਰ ਤੱਕ ਗੱਡੀ ਜਿਹੜੀ ਮੇਰੇ ਅੱਗੇ ਲਾ ਕੇ ਮੈਨੂੰ ਆਪਣੀ ਜਿਹੜੀ ਇੱਕ ਲੋਕੇਸ਼ਨ ਤੱਕ ਪਹੁੰਚਾਇਆ। ਇਹ ਤੇ ਸੀਗਾ ਮਤਲਬ ਪੁਲਿਸ ਵੱਲੋਂ, ਚਾਹੇ ਉੱਥੇ ਹੋਵੇ, ਚਾਹੇ ਪਾਕਿਸਤਾਨ ਦੇ ਵਿੱਚ ਹੋਵੇ, ਚਾਹੇ ਆਪਾਂ ਹੁਣ ਇੰਡੀਆ 'ਚ ਹੋਵਾਂ, ਸੋ ਹਰ ਥਾਂ ਕੋਆਪਰੇਟ ਕੀਤਾ। ਅਗਲੀ ਗੱਲ ਆ ਕਿ ਜਿਹੜੀ ਪਬਲਿਕ ਦੀ ਪਬਲਿਕ ਰਿਐਕਸ਼ਨ ਐਜ਼ ਆ, ਜਿੱਦਾਂ ਸਿੰਘ ਸੱਜਿਆ ਹੋਇਆ ਮੈਂ, ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ। ਹਰ ਕੋਈ ਚਾਹੁੰਦਾ ਸੀ ਮੇਰੇ ਨਾਲ ਫੋਟੋ ਖਿੱਚਣੀ ਹੈ, ਹਰ ਇੱਕ ਕੋਈ ਜਾਣਨਾ ਚਾਹੁੰਦਾ ਸੀ ਇਹ ਕਿੱਥੋਂ ਆਇਆ ਹੈ, ਕੌਣ ਹੈ। ਤੋ ਜਿਹੜਾ ਕਿ ਆਮ ਪਬਲਿਕ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਤੇ ਆਨੰਦ ਰਿਹਾ ਜੀ।